ਦੇਖੋ, ਜਿਵੇਂ ਤੁਸੀਂ ਸਾਰੇ ਹੀ ਕੱਲ੍ਹ ਦੇ ਸਾਰੇ ਰਾਜਵੀਰ ਹੋਣਾਂ ਨੂੰ, ਜਵੰਦਾ ਸਾਹਿਬ ਨੂੰ ਪਿਆਰ ਕਰਨ ਵਾਲੇ, ਤੁਹਾਡੇ ਰਾਹੀਂ ਪਲ ਪਲ ਦਾ ਉਹ ਉਹਨਾਂ ਦੀ ਸਿਹਤ ਬਾਰੇ ਬੁਲੇਟਿਨ ਆ ਜਿਹੜੇ ਤੁਸੀਂ ਦੇ ਰਹੇ ਹੋ, ਤੇ ਸੱਚੀ ਗੱਲ ਆ ਵੀ ਜੋ ਤੁਸੀਂ ਦਿਖਾਇਆ ਤੇ ਲੋਕਾਂ ਨੇ, ਪੰਜਾਬੀਆਂ ਨੇ ਦੇਸ਼ਾਂ ਵਿਦੇਸ਼ਾਂ 'ਚ ਜੋ ਅਰਦਾਸਾਂ ਕੀਤੀਆਂ ਉਹਨਾਂ ਦੇ ਚਾਹਣ ਵਾਲਿਆਂ ਨੇ, ਕਿਉਂਕਿ ਡਾਕਟਰ ਵੀ ਇਨਸਾਨ ਨੇ, ਪਰ ਉਹ ਵੀ ਕਿਤੇ ਨਾ ਕਿਤੇ ਕੱਲ੍ਹ ਜਵਾਬ ਦੇ ਗਏ ਸੀ, ਪਰ ਪ੍ਰਮਾਤਮਾ ਦੀਆਂ ਅਰਦਾਸਾਂ ਲੋਕਾਂ ਦੀਆਂ ਕੀਤੀਆਂ ਹੋਈਆਂ ਉਹਨਾਂ ਦੇ ਸਾਹ ਚੱਲ ਰਹੇ ਆ। ਹਜੇ ਹੁਣੀ ਐਮ ਆਰ ਆਈ, ਉਹਨਾਂ ਦੀ ਐਮ ਆਰ ਆਈ ਹੋ ਰਹੀ ਆ। ਤਕਰੀਬਨ ਉਹਨਾਂ ਨੂੰ ਉੱਥੋਂ ਲਿਆਂਦੇ ਹੋਏ ਚਾਲੀ ਮਿੰਟ ਹੋ ਗਏ ਆ। ਤੇ ਐਮ ਆਰ ਆਈ, ਇਹ ਨਹੀਂ ਮੈਂ ਕੋਈ ਡਾਕਟਰ ਆ, ਪਰ ਐਮ ਆਰ ਆਈ ਹਜੇ ਵੀ ਜਿਹੜਾ ਬ੍ਰੇਨ 'ਚ, ਕਿਉਂਕਿ ਜਿਹੜੀ ਕੋਈ ਰੀੜ੍ਹ ਦੀ ਹੱਡੀ ਦੀ ਸੱਟ ਆ, ਨੈਕ ਦੀ ਆ, ਗਰਦਨ ਦੀ ਆ, ਉਹ ਡਾਕਟਰਾਂ ਦੀ ਆ, ਬਾਅਦ ਚ ਉਹਨੂੰ ਤਵੱਜੋ ਆ, ਉਹ ਕੰਟਰੋਲ ਹੋ ਜਾਣਗੀਆਂ। ਵੱਡੀ ਗੱਲ ਆ ਜਿਹੜੀ ਬ੍ਰੇਨ ਦੇ ਵਿੱਚ ਜਦੋਂ ਸਵੈਲਿੰਗ ਆ ਜਾਂਦੀ ਆ, ਬ੍ਰੇਨ ਦੇ ਵਿੱਚ ਇਹ ਦਿੱਕਤਾਂ ਆਉਂਦੀਆਂ, ਉਹ ਇਸ ਵੇਲੇ ਸਭ ਤੋਂ ਵੱਡੀ ਕੰਪਲਿਕੇਸ਼ਨ, ਜਿਹੜਾ ਸਭ ਤੋਂ ਵੱਡੀ ਡਾਕਟਰਾਂ ਦਾ ਧਿਆਨ ਆ ਉਸ ਤੇ ਆ। ਤੇ ਇਹੀ ਆ ਵੀ ਉਹਨਾਂ ਦੇ ਪਰਿਵਾਰ ਨਾਲ ਆਪਾਂ ਜਿੱਥੇ ਸਾਰੇ ਹੀ ਖੜੇ ਆ, ਆ ਮੀਡੀਆ ਤੁਹਾਡਾ ਧੰਨਵਾਦ, ਤੁਸੀਂ ਤਾਂ ਕੱਲ੍ਹ ਦੇ ਹੀ ਇੱਥੇ ਮੈਂ ਸਮਝਦਾ ਖੜੇ ਹੋ। ਪਰ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ, ਮੈਂ ਸਰਕਾਰ ਦਾ ਹਿੱਸਾ ਹਾਂ ਕੇਂਦਰ ਦੀ ਦਾ, ਸਟੇਟ ਗਵਰਨਮੈਂਟ ਤੇ ਕੇਂਦਰ ਨੂੰ ਮਿਲ ਕੇ ਹੋ ਵੀ ਰਿਹਾ, ਪਰ ਬਹੁਤ ਲੋਕ ਐਸੇ ਆ, ਮੈਂ ਮਾਫੀ ਮੰਗ ਕੇ ਉਹਨਾਂ ਨੂੰ ਕਹਿਣਾ ਚਾਹੁੰਦਾ, ਉਹ ਬੜਾ ਰੌਲਾ ਪਾ ਲੈਂਦੇ ਆ ਕਦੇ ਵੀ ਕਿਸੇ ਗੱਲ ਦਾ। ਆ ਪਿਛਲੇ ਇੱਕ ਜੱਜਮੈਂਟ ਆਈ ਡੌਗਸ ਦੇ ਬਾਰੇ, ਉਹਦੇ ਬਾਰੇ ਵੀ ਆਪਣਾ ਰਾਜ ਰੌਲਾ ਪਾ ਕੇ ਬਹਿ ਗਏ। ਇਸੇ ਤਰੀਕੇ ਨਾਲ ਇਹ ਜਿਹੜੇ ਅਵਾਰਾ ਪਸ਼ੂ ਨੇ, ਇਹਦੇ ਬਾਰੇ ਵੀ ਬਹੁਤ ਕਿੰਤੂ ਪਰੰਤੂ ਹੋ ਜਾਂਦਾ। ਮੈਂ ਉਸ ਗੱਲ 'ਚ ਜਾਣਾ ਨਹੀਂ ਚਾਹੁੰਦਾ, ਪਰ ਮੇਰੀ ਹੱਥ ਜੋੜ ਕੇ ਬੇਨਤੀ ਆ, ਸਰਕਾਰਾਂ ਦਾ ਵੀ ਸਹਿਯੋਗ ਦਿਆ ਕਰੋ। ਤੁਸੀਂ ਇਸ਼ੂ ਬਣਾ ਲੈਂਦੇ ਹੋ। ਅੱਜ ਜੇ ਇਹ ਜਿਹੜਾ ਸਾਹਨ ਢੱਠਾ ਜਿਹਨੂੰ ਕਹਿ ਲੋ, ਉਹ ਸਿੱਧਾ ਉਹਨਾਂ ਨੂੰ ਹਿੱਟ ਕੀਤਾ ਏ। ਮੋਟਰਸਾਈਕਲ ਤੇ ਜਾਂਦੇ ਜਾਂਦੇ ਜਦੋਂ ਉਹ ਜਾ ਰਹੇ ਸੀ, ਤਿੰਨ ਅੱਗੇ ਨਿਕਲ ਗਏ ਚੌਥੇ ਨੰਬਰ ਤੇ ਜਾਂ ਦੂ ਤੀਜੇ ਨੰਬਰ ਤੇ ਅਸੀਂ, ਤੇ ਸਿੱਧਾ ਉਹ ਆ ਕੇ ਜਦੋਂ ਬੈਠੇ ਸੀ ਇਸ ਜਗ੍ਹਾ ਤੇ ਆ ਕੇ ਉਹਨੇ ਰਿਬਸ ਤੇ ਉਹਨੇ ਸਿੱਧਾ ਹਿੱਟ ਕੀਤਾ ਏ। ਤੇ ਉਹ ਤੋਂ ਬਾਅਦ ਉਹਨੇ ਮੋਟਰਸਾਈਕਲ ਛੱਡਣ ਉਹ ਤਾਂ ਰਹਿ ਗਿਆ, ਉਦੋਂ ਭੜਕਾ ਕੇ ਉਹਨੇ ਉਦੋਂ ਬਾਅਦ ਉਹਨਾਂ ਨੂੰ ਪਰੇ ਮਾਰਿਆ ਏ। ਇਹ ਜਿਹੜੇ ਆਪਾਂ ਬਹੁਤ ਇਹਨਾਂ ਦੇ ਨਾਂ ਤੇ ਗਊ ਸੈਸ ਆ ਜਾਂ ਹੋਰ ਆ ਲੈਨੇ ਆ, ਬੜੀਆਂ ਜਿਹੜੀਆਂ ਉਹ ਇਹ ਡੰਗਰਾਂ ਦੇ ਲਈ ਅਲੱਗ-ਅਲੱਗ ਰੋਕਥਾਮ ਕੀਤੀ ਹੋਈ ਆ, ਪਰ ਤੁਸੀਂ ਵੀ ਇਹ ਜਾਨਵਰ ਨਾ ਛੱਡਿਆ ਕਰੋ ਅਵਾਰਾ, ਨਾ ਇਹਨਾਂ ਨੂੰ ਖੋਲਿਆ ਕਰੋ। ਅੱਜ ਇਹਨਾਂ ਦੇ ਕਾਰਨ ਅੱਜ ਜਾਨਾਂ ਜਿਹੜੀਆਂ ਗਈਆਂ ਆ। ਹੁਣੀ ਪਹਿਲਾਂ ਵੀ ਹਰਭਜਨ ਮਾਨ ਸਾਹਿਬ ਆਏ ਸੀ ਕੁਰੂਕਸ਼ੇਤਰ 'ਚ ਕੁਝ ਦਿਨ ਪਹਿਲਾਂ, ਇਹਨਾਂ ਦੇ ਵਿੱਚ ਵੀ ਆ ਕੇ ਜਾਨਵਰ ਵੱਜਿਆ ਤੇ ਚਾਰ ਪਲਟੇ ਖਾ ਗਈ ਇਹਨਾਂ ਦੀ ਗੱਡੀ। ਤੇ ਇਹ ਜ਼ਿੰਮੇਵਾਰੀ ਕੱਲੀ ਸਰਕਾਰ ਦੀ ਨਹੀਂ, ਜਦੋਂ ਸਰਕਾਰ ਕੋਈ ਸਖਤ ਫੈਸਲਾ ਲੈਂਦੀ ਆ ਤਾਂ ਉਸ ਵੇਲੇ ਸਾਡੇ ਹੀ ਵਿੱਚੋਂ ਉਹ ਹੋਰ ਤਰ੍ਹਾਂ ਦੀਆਂ ਗੱਲਾਂ ਕਰਨ ਲੱਗ ਜਾਂਦੇ ਆ। ਮੇਰਾ ਕੋਈ ਕਿਸੇ ਨੂੰ, ਕਿਸੇ ਦੀ ਕੋਈ ਵੀ ਆਸਥਾ ਨੂੰ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂਗਾ, ਪਰ ਹੁਣ ਕਰੀਏ ਕੀ? ਆਪਾਂ ਆਪਣੀਆਂ ਜ਼ਿੰਦਗੀਆਂ ਲੋਕਾਂ ਦੀਆਂ ਬਚਾਉਣੀਆਂ ਕਿ ਨਹੀਂ? ਇਸ ਵੇਲੇ ਹੁਣ ਸਾਰੇ ਟੰਗੇ ਪਏ ਆ ਇਸ ਕਰਕੇ। ਤੇ ਅੱਗੇ ਇਕੱਠੇ ਹੋ ਕੇ ਸਾਰਾ ਸਹਿਯੋਗ ਦਿਓ, ਚਾਹੇ ਉਹ ਕੋਈ ਸਟੇਟ ਗਵਰਨਮੈਂਟ ਆ, ਚਾਹੇ ਉਹ ਸੈਂਟਰ ਜੇ ਕੋਈ ਕਾਨੂੰਨ ਬਣਾਉਂਦੀ ਆ ਜਾਂ ਕੋਈ ਸਖਤੀ ਕਰਦੇ ਆ ਤਾਂ ਉਹਨਾਂ ਦਾ ਸਹਿਯੋਗ ਦਿਆ ਕਰੋ। ਕਈ ਸੰਸਥਾ ਬਣੀਆਂ ਹੋਈਆਂ ਏ, ਉਹ ਕਦੇ ਕੁਛ ਕਰਦੇ ਆ, ਕਦੇ ਕੁਛ ਕਰਦੇ ਆ। ਇਹ ਚੀਜ਼ਾਂ ਅਲਟੀਮੇਟਲੀ ਬਹੁਤ ਮਹਿੰਗੀਆਂ ਪੈ ਰਹੀਆਂ। ਹਰ ਸੜਕ ਤੇ ਅਵਾਰਾ ਪਸ਼ੂ ਫਿਰ ਰਹੇ ਆ, ਅਵਾਰਾ ਜਾਨਵਰ ਫਿਰ ਰਹੇ ਆ, ਜਿਹੜੇ ਰੋਜ਼ ਸਾਡੀਆਂ, ਮੈਂ ਜੇ ਅੰਕੜੇ ਕੱਢੇ ਜਾਣ ਉਹ ਬਹੁਤ ਜ਼ਿਆਦਾ ਨੇ। ਅੱਜ ਵੀ ਇਹੀ ਕਾਰਨ ਬਣਿਆ ਹੈ। ਤੇ ਮੇਰੀ ਇਹ ਗੱਲ ਕਹੀ ਤਾਂ ਕਈ ਬਹੁਤ ਹੋਰ ਤਰ੍ਹਾਂ ਲੈਣਗੇ। ਜਿਹਦੇ ਘਰ 'ਚ ਚਲਿਆ ਨਾ, ਦਸ ਸਾਲ ਦਾ ਬੇਟਾ ਏ, ਚਾਰ ਸਾਲ ਦੀ ਜਾਂ ਬੇਟੀ ਹੈ, ਮੈਨੂੰ ਵੀ ਪਤਾ, ਮੈਂ ਦਸ ਸਾਲ ਦਾ ਸੀ ਜਦੋਂ ਮੇਰੇ ਪਿਤਾ ਜੀ ਦੀ ਡੈਥ ਹੋ ਗਈ ਸੀ। ਉੱਥੇ ਬਾਬਾ ਜੀ ਸੀ ਜਿਹੜੇ ਸਿੰਗਰ, ਬੜੇ ਵੱਡੇ ਸਿੰਗਰ ਰਹੇ ਆ, ਉਹ ਪੰਜ ਸਾਲ ਦੇ ਸੀ ਜਦੋਂ ਉਹਨਾਂ ਦੇ ਪਿਤਾ ਜੀ ਚਲੇ ਗਏ ਸੀ। ਇਸ ਕਰਕੇ ਇਹ ਚੀਜ਼ਾਂ ਜਿਨ੍ਹਾਂ ਦੇ ਘਰ 'ਚ ਨੇ ਬੀਤਦੀਆਂ ਉਹਨਾਂ ਨੂੰ ਪਤਾ ਹੁੰਦਾ। ਅਖੀਰ 'ਚ ਮੈਂ ਫੇਰ ਇਹ ਇਸ਼ੂ ਬਹੁਤ ਵੱਡਾ ਹੈ ਜਿਹਦੇ ਕਰਕੇ ਉਹਨਾਂ ਦਾ ਨੁਕਸਾਨ ਹੋਇਆ, ਪਰ ਪਰਮਾਤਮਾ ਉਹਨਾਂ ਨੂੰ ਜਿਹੜੇ ਚਾਹਣ ਵਾਲੇ ਨੇ ਉਹਨਾਂ ਦੇ, ਅੱਜ ਵੀ ਸਾਡੀਆਂ ਪਵਿੱਤਰ ਤਿੰਨ ਧੀਆਂ ਦਾ ਹੈ ਤੇ ਉਹਨਾਂ ਦੇ ਬੋਲ ਅੱਜ ਸਭ ਦੇ ਕੰਨਾਂ 'ਚ ਪੈ ਰਹੇ ਆ, ਤੇ ਪ੍ਰਮਾਤਮਾ ਕਰੇ ਉਹਨਾਂ ਨੂੰ ਇਸ ਔਖੀ ਘੜੀ 'ਚੋਂ ਉਹਨਾਂ ਦੀ ਸਿਹਤ ਠੀਕ ਹੋਵੇ ਤੇ ਸਾਰਿਆਂ ਦੀਆਂ ਜਿਹੜੀਆਂ ਅਰਦਾਸਾਂ ਏ ਉਹ ਕੰਮ ਕਰਨ। ਤੇ ਸਭ ਤੋਂ ਇਸ ਵੇਲੇ ਕੰਮ ਅਰਦਾਸ ਨੇ ਕਰਨਾ ਏ, ਦਵਾਈ ਦਾਰੂ ਤੋਂ ਉੱਤੇ ਜਿਹੜਾ ਕੰਮ ਹੈ ਇਸ ਵੇਲੇ ਉਹ ਲੋਕਾਂ ਦੀ ਤਾਕਤ ਨੇ ਕਰਨਾ ਹੈ। ਧੰਨਵਾਦ।